ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਰੁੱਖ ਹਨ ਤਾਂ ਮਨੁੱਖ ਹਨ। ਸੋ ਸਾਉਣ ਦਾ ਮਹੀਨਾ ਚੜ੍ਹ ਚੁੱਕਿਆ ਭਾਈ, ਵੱਧ ਤੋਂ ਵੱਧ ਦਰਖਤ ਲਾਓ, ਰੁੱਖ ਲਾਓ, ਜਿੰਨੇ ਵੀ ਲਾ ਸਕਦੇ ਹੋ। ਇੱਕ ਮੈਂ ਗੱਲ ਹੋਰ ਕਹਿ ਦਿੰਦਾ, ਜਿਹੜੇ ਅੰਬ ਚੂਪਦੇ ਹੋ, ਅੰਬ ਦੀਆਂ ਗਿਟਕਾਂ, ਜਾਮਣ ਖਾਂਦੇ ਹੋ, ਜਾਮਣ ਦੀਆਂ ਗਿਟਕਾਂ ਇੱਕ ਲਿਫਾਫੇ 'ਚ ਪਾ ਕੇ ਗੱਡੀ 'ਚ ਰੱਖ ਲਿਆ ਕਰੋ। ਜਦੋਂ ਕਿਤੇ ਜਾਂਦੇ ਹੋ ਲਾਂਭ ਵਗੈਰਾ, ਤਾਂ ਗੱਡੀ 'ਚੋਂ ਜੇ ਨਹੀਂ ਉਤਰ ਕੇ ਬੀਜ ਸਕਦੇ ਤਾਂ ਹੱਥ ਖੋਲ੍ਹ ਕੇ, ਟਾਕੀ ਖੋਲ੍ਹ ਕੇ ਹੱਥ ਨਾਲ ਐਂ ਵਗਾਵੀਂ ਸਿੱਟ ਦਿਆ ਕਰੋ। ਮਾਲਕ ਦੀ ਕਿਰਪਾ ਹੋਈ, ਕੋਈ 10ਾਂ 'ਚੋਂ ਇੱਕ ਵੀ ਉੱਗ ਖੜ੍ਹੀ ਤਾਂ ਆਪਾਂ ਵਧੀਆ ਹੋ ਜਾਵਾਂਗੇ। ਸੋ ਅੱਜ ਅਸੀਂ ਬੂਟੇ ਲਾ ਰਹੇ ਹਾਂ, ਸਾਡੇ ਨਾਲ ਸਾਰੀ ਟੀਮ। ਆ ਲਓ ਜੀ, ਆਹ ਪਹਿਲਾਂ ਲਾ ਤਾ। ਆਹ ਦੇਖੋ, ਆਹ ਨੰਗਾ ਹੋਇਆ ਫਿਰਦਾ ਇਹ ਮੁੰਡਾ ਜੀ ਕੌਂਕਾ। ਇਹ ਅੱਜ ਕੌਂਕੇ ਵਾਲਾ ਨੰਗਾ ਹੋਇਆ ਫਿਰਦਾ, ਲੀੜੇ ਲਾਹ ਤੇ, ਗਰਮੀ ਬਾਹਲੀ ਸੀ। ਤੇ ਆਹ ਬਰੋਟੇ ਨੂੰ ਲਾ ਕੇ ਪਾਣੀ ਪਾ ਤਾ। ਲਓ ਜੀ, ਮੈਂ ਕਿਹਾ ਆਪਾਂ ਵੀ ਸੇਵਾ ਨਿਭਾ ਲਈਏ ਆਪਦੇ ਹੱਥਾਂ ਨਾਲ, ਕਿਉਂਕਿ ਸਾਰਿਆਂ ਦੇ ਅਲੱਗ-ਅਲੱਗ ਹੱਥਾਂ ਨਾਲ ਦੋ ਦੋ ਰੁੱਖ ਲਵਾਈਦੇ ਆ ਬਈ, ਕਿਹਦੇ ਹੱਥ ਨਾਲ ਚੱਲ ਪਏ ਵੀ ਨਹੀਂ ਪਤਾ ਹੁੰਦਾ। ਆਹ ਅੰਬ ਦਾ ਰੁੱਖ ਹੈ, ਸੋ ਅੰਬ ਦਾ ਰੁੱਖ ਅਸੀਂ ਜੀ ਲਾ ਤਾ। ਸਾਡੇ ਨਰਸਰੀ ਆ ਅਖਾੜੇ, ਉੱਥੋਂ ਅਸੀਂ ਲੈ ਕੇ ਆਂਦੇ ਸੀ ਹਨਾ ਨਰਸਰੀ ਚੋਂ, ਤੇ ਉਹ ਵਿਚਾਰਿਆਂ ਜਦੋਂ ਮਰਜ਼ੀ ਲਿਆਈਦੇ ਆ ਤੇ ਬੂਟੇ ਲਿਆ ਕੇ ਆਹ, ਕਿਉਂਕਿ ਜਿੰਨੀ ਕੁ ਸਾਡੇ ਕੋਲੇ ਗਰਾਊਂਡ ਆ, ਉਹ 'ਚ ਬਾਕੀ ਤਾਂ ਹੋ ਗਿਆ, ਇੰਨੀ ਕੁ ਥਾਂ ਬਾਕੀ ਸੀ। ਸੋ ਆ ਜਿੱਥੇ ਬਾਕੀ ਸੀ ਜੀ, ਉੱਥੇ ਅੰਬ ਦਾ ਬੂਟਾ ਲਾ ਤਾ। ਅੰਬ ਦਾ ਬੂਟਾ ਮਸਤ ਰਵੇ ਸਦਾ ਵਿੱਚ, ਮਾਣਕ ਦਾ ਗੀਤ ਵੀ ਸੀ। ਤੇ ਮਾਲਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵੱਧ ਤੋਂ ਵੱਧ ਰੁੱਖ ਲਾਓ, ਕਿਉਂਕਿ ਰੁੱਖ ਲਾਵਾਂਗੇ ਤਾਂ ਭਾਈ ਵਧੀਆ ਆਕਸੀਜਨ ਮਿਲੂਗੀ। ਇਹਦੇ ਲਈ ਰੁੱਖ ਬੱਦਲਾਂ ਨੂੰ ਸੱਦਦੇ ਆ, ਮੀਂਹ ਵੱਧ ਪੈਂਦੇ ਆ। ਚੰਡੀਗੜ੍ਹ ਦੇਖ ਲਓ ਤੁਸੀਂ, ਕਿੰਨਾ ਦਰਖਤ ਹੈ ਉੱਥੇ, ਕਿੰਨਾ ਸੋਹਣਾ ਮੀਂਹ ਪੈਂਦਾ ਹੈ। ਲੁਧਿਆਣੇ ਸਭ ਤੋਂ ਵੱਧ ਪੋਲਿਊਸ਼ਨ ਹੈ ਇੰਡਸਟਰੀ ਕਰਕੇ ਜਾਂ ਗੱਡੀਆਂ ਕਰਕੇ, ਪਰ ਉੱਥੇ ਦਰਖਤ ਵੱਧ ਨੇ, ਮੀਂਹ ਇਸ ਲਈ ਉੱਥੇ ਵੀ ਪੈ ਜਾਂਦਾ ਹੈ। ਲਓ ਜੀ, ਚੰਗੀ ਤਰ੍ਹਾਂ ਆਪਾਂ ਪ੍ਰੈਸ ਕਰਤਾ ਐਨ, ਤੇ ਹੁਣ ਆਪਾਂ ਲਿਆਓ ਵੀ ਮੁੰਡਿਓ ਪਾਣੀ, ਇਹਨਾਂ ਨੇ ਪਾਣੀ ਪਾ ਦੇਣਾ ਐਨ ਥੱਪੜ ਥਪਾਈ ਕਰਕੇ ਤੇ ਪੂਰਾ ਵਧੀਆ ਲਾ ਤਾ। ਲਓ ਜੀ, ਆਹ ਆ ਗਿਆ ਗੁਰਸ਼ਾਨ ਸਿੰਘ ਪਾਣੀ ਦੀ ਬਾਲਟੀ ਲੈ ਕੇ, ਤੇ ਇਹ ਪਾ ਤਾ ਜੀ ਇਹਨੇ ਪਾਣੀ। ਆ ਫੇਰ ਨੰਗ ਧੜੰਗਾ ਹੋ ਕੇ ਫੇਰ ਆ ਗਿਆ, ਕਹਿੰਦਾ ਮੈਂ ਵੀ ਲਾਉਣਾ ਇੱਕ। ਅਸੀਂ ਕਿਹਾ ਚੱਲ ਤੂੰ ਅਮਰੂਦ ਲਾ ਦੇ ਭਾਈ। ਇਹਨੂੰ ਆਉਂਦੀ ਆ ਬਾਹਲੀ ਗਰਮੀ ਤੇ ਬਾਡੀ ਦੇਖ ਲਓ ਇਹਦੀ, ਜ਼ੀਰੋ ਟੋਲਰੈਂਸ ਵਾਲੀ ਬਾਡੀ ਆ ਇਹਦੀ। ਤੇ ਕਹਿੰਦਾ ਵੇ ਤੂੰ ਹੱਡੀਆਂ ਦੀ ਮੁੱਠ ਹੋ ਗਿਆ, ਨਾਲ ਗੋਰਾ ਉਹਦੇ ਨਾਲ ਖੁਰਪੇ ਦੇ ਨਾਲ ਮਿੱਟੀ ਪਾਉਂਦਾ ਹੋਇਆ। ਤੇ ਇੱਧਰਲੇ ਪਾਸੇ ਅਮਰੂਦ ਲਾ ਤਾ। ਆਹ ਨਿੰਮ। ਲਓ ਜੀ, ਹੁਣ ਮੈਂ ਇਹਨੂੰ ਕਿਹਾ, ਗੋਰਿਆ ਤੂੰ ਵੀ ਆਹ ਥੋੜ੍ਹਾ ਨਿੰਮ ਲਾ ਲਾ। ਜ਼ਿਆਦਾ ਅਸੀਂ ਅੰਬ, ਅਮਰੂਦ ਤੇ ਫਲਾਂ ਵਾਲੇ ਜਾਮਣਾਂ ਲਾਈਆਂ ਨੇ। ਤੇ ਨਿੰਮ ਤੁਹਾਨੂੰ ਪਤਾ ਸਭ ਤੋਂ ਬਹੁਤ ਬਹੁਤ ਜ਼ਿਆਦਾ ਇਹਦੇ ਵਿੱਚ ਗੁਣ ਨੇ, ਗੁਣਕਾਰੀ ਦਰਖਤ ਹੈ ਨਿੰਮ। ਤੇ ਨਿੰਮਾਂ ਵੀ ਹੋਣੀਆਂ ਜ਼ਰੂਰੀ ਹੈ, ਕਿਉਂਕਿ ਹਵਾ ਦੀ ਸਫਾਈ ਕਰਦੀਆਂ ਨੇ ਇਹ, ਬਹੁਤ ਫਾਇਦੇ ਨੇ। ਤੇ ਇੱਧਰ ਆ ਫਿਰ ਲਾਏ ਹੋਏ ਅਮਰੂਦ ਨੂੰ ਇਹਨੇ ਪਾਣੀ ਪਾ ਤਾ, ਨਾਲ ਡੰਡਾ ਲਾ ਤਾ, ਮੈਂ ਕਿਹਾ ਵੀ ਇਹ ਵੀ ਕਰਦੇ ਕੰਮ। ਤੇ ਬਸ ਹੁਣ ਮਾਲਕ ਕਰੇ ਮੀਂਹ ਪੈਣ। ਆ ਲਓ ਜੀ, ਆ ਪਿੱਪਲ ਹਨਾ, ਪਿੱਪਲ, ਬਰੋਟੇ, ਇਹ ਪੁਰਾਣੇ ਦਰਖਤ ਬੜੇ ਜ਼ਰੂਰੀ ਨੇ। ਤੇ ਅਸੀਂ ਕਿਹਾ ਇੱਕ ਪਿੱਪਲ ਵੀ ਲਾ ਦਈਏ। ਲਓ ਜੀ, ਇੱਕ ਪਿੱਪਲ ਦਾ ਦਰਖਤ ਵੀ ਅਸੀਂ ਨਾਲ ਹੀ ਜਿਹੜਾ ਇੱਥੇ ਲਾ ਤਾ ਗੁਰਸ਼ਾਨ ਨੇ। ਸੋ ਇਹ ਪਿੱਪਲ ਤੇ ਬਰੋਟੇ ਹੋ ਜਾਣ, ਇਹ ਬਹੁਤ ਜ਼ਿਆਦਾ ਜਿਹੜਾ ਪਿੱਪਲ ਹੈ ਆਕਸੀਜਨ ਜਿਹੜੀ ਦਿੰਦਾ ਹੈ। ਤੇ ਇਹਨੇ ਵੀ ਲਾ ਤਾ ਆਪਦੇ ਹੱਥਾਂ ਨਾਲ। ਮੈਂ ਕਿਹਾ ਵੀ ਹੁਣ ਕੋਈ ਬੰਦਾ ਰਹਿ ਨਾ ਜਾਵੇ ਵੀ ਜਿਹਦੇ ਨਾਲ ਦਰਖਤ ਨਾ ਹੋਣ। ਤੇ ਮਾਲਕ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਉਂਦੇ ਵਸਦੇ ਰਹੋ ਤੇ ਵੱਧ ਤੋਂ ਵੱਧ ਰੁੱਖ ਲਾਓ ਪੰਜਾਬੀਓ। ਤੇ ਆਹ ਲਾ ਤਾ ਜੀ, ਆਹ ਇੱਕ ਦੂਜਾ ਅੰਬ। ਲਓ ਜੀ, ਮੈਂ ਗੋਰੇ ਹੁਣ ਆਪਦੇ ਹੱਥ ਨਾਲ ਅੰਬ ਲਾ ਦੇ, ਇਹਨੇ ਅੰਬ ਲਾ ਤਾ। ਸੋ ਮਾਲਕ ਕਰੇ ਸਾਡੇ ਸਾਰੇ ਦਰਖਤ ਤੁਰ ਪੈਣ, ਜਿਉਂਦੇ ਵਸਦੇ ਰਹੋ। ਧੰਨਵਾਦ, ਸਤਿ ਸ਼੍ਰੀ।